ਆਹ ਤੇ ਲੱਗਦਾ ਠੀਕ ਆ ਹੀ ਜਾਣਾ ਵਾ। ਥੋੜਾ ਜਿਹਾ ਸ਼ਾਇਦ ਭਾਵੇਂ ਮੈਨੂੰ ਕਰਨਾ ਪਏ ਫਿਟਿੰਗ ਇਹਦੀ। ਆਹ ਥੋੜਾ ਜ਼ਿਆਦਾ ਹੀ ਖੁੱਲਾ ਲੱਗਣ ਡਿਆ। ਸਾਈਜ਼ ਤੇ ਮੈਂ ਦੋਵਾਂ ਦਾ ਸੇਮ ਹੀ ਮੰਗਵਾਇਆ ਵਾ।
ਨਵ ਕੀ ਕਰਨ ਡਈ ਆ?
ਆਹ ਨਾ ਦੀਦੀ, ਮੈਂ ਨਾ ਮੰਗਵਾਏ ਸੀ ਆਨਲਾਈਨ ਕੱਪੜੇ ਤੇ ਉਹ ਮੈਂ ਵੇਖਣ ਦੀ ਹਾਂ।
ਅੱਛਾ,
ਤੇ ਮੈਂ
ਤੇ ਮੈਨੂੰ ਦੱਸ ਦਿੰਦੀ, ਮੈਂ ਵੀ ਮੰਗਵਾ ਲੈਂਦੀ ਇੱਕ ਅੱਧਾ।
ਦੀਦੀ ਮੈਨੂੰ ਕੀ ਪਤਾ ਸੀ, ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਵੀ ਮੰਗਵਾ ਦਾਂਗੀ।
ਚੱਲ ਮੈਨੂੰ ਪਹਿਲਾਂ ਦੱਸ ਦੇ, ਮੈਂ ਤੇਰੇ ਨਾਲ ਹੀ ਮੰਗਵਾ ਲੈਂਦੀ। ਵੈਸੇ ਨਵ ਮੇਰੀ ਗੱਲ ਦਾ ਗੁੱਸਾ ਨਾ ਕਰੀ, ਆਹ ਰੰਗ ਤੇਰੇ ਤੇ ਜੱਚਣਾ ਨਹੀਂਗਾ, ਵੇ ਕਿੰਨਾ ਗਾੜਾ ਵਾ, ਨਾਲੇ ਗਰਮੀਆਂ 'ਚ ਚੰਗੇ ਨਹੀਂ ਲੱਗਦੇ ਇਹੋ ਜਿਹੇ ਰੰਗ।
ਦੀਦੀ ਜਦੋਂ ਮੈਂ ਵੈਸੇ ਫੋਨ ਤੇ ਵੇਖਿਆ ਹੈ ਨਾ, ਉਦੋਂ ਤੇ ਲਾਈਟ ਜਿਹਾ ਕਲਰ ਲੱਗਣ ਡਿਆ ਸੀ, ਤੇ ਆਹ ਹੁਣ ਆਇਆ ਵਾ ਤੇ ਕੁਛ ਜ਼ਿਆਦਾ ਹੀ ਡਾਰਕ ਆ। ਤੇ ਕੋਈ ਗੱਲ ਨਹੀਂ, ਵੈਸੇ ਵੀ ਫਿੱਕੇ ਫਿੱਕੇ ਕਿੰਨੇ ਕੁ ਪਾਉਣੇ ਹੁੰਦੇ ਆ, ਜੇ ਮੈਂ ਲਾਈਟ ਕਲਰ ਪਾਉਂਦੀ ਆ ਤੇ ਫਿਰ ਵੀ ਸਾਰੇ ਕਹਿ ਦਿੰਦੇ ਆ ਕਿ ਇਹਦਾ ਨਵਾਂ ਨਵਾਂ ਵਿਆਹ ਹੋਇਆ ਤੇ ਚਿੱਟੇ ਚਿੱਟੇ ਜਿਹੇ ਰੰਗ ਪਾਈ ਜਾਂਦੀ ਆ। ਤੇ ਫਿਰ
ਨਹੀਂ ਮੈਂ ਤਾਂ ਕਹਿਣ ਡਈ ਆ, ਮੈਂ ਗਰਮੀਆਂ 'ਚ ਇੰਨੇ ਗੂੜੇ ਚੰਗੇ ਨਹੀਂ ਲੱਗਦੇ ਹੈਗੇ।
ਤੇ ਜੇ ਮੈਂ ਡਾਰਕ ਲੈ ਲੈਂਦੀ ਆ ਤਾਂ ਕਹਿੰਦੇ ਚੰਗੇ ਨਹੀਂ ਲੱਗਦੇ। ਮੈਨੂੰ ਤੇ ਸਮਝ ਨਹੀਂ ਲੱਗਦੀ ਮੈਂ ਕਿਹੜੇ ਪਾਸੇ ਜਾਵਾਂ।
ਚੱਲ ਇਹ ਤੂੰ ਆਨਲਾਈਨ ਚੱਲ ਮੰਗਵਾਇਆ, ਚੱਲ ਨਹੀਂ ਪਤਾ ਲੱਗਦਾ, ਬੰਦਾ ਆਪ ਦੁਕਾਨ ਤੋਂ ਜਾ ਕੇ ਲੈ ਆਵੇ ਹਨਾ, ਨੋਰਮਲ ਜੇ, ਇਹਦੇ ਬਹੁਤਾ ਹੀ ਡਾਰਕ ਆ ਗਿਆ ਵਾ।
ਪਰ ਦੀਦੀ ਇਹ ਵਾ ਨਾ ਕਿ ਉੱਥੋਂ ਥੋੜਾ ਨਾ ਵਧੀਆ ਮਿਲ ਜਾਂਦੇ ਆ, ਥੋੜੇ ਹੁੰਦੇ ਨਾ ਵੀ ਜਾਇਜ਼ ਜਾਇਜ਼ ਰੇਟ ਹੁੰਦੇ, ਥੋੜੇ ਸਸਤੇ ਹੁੰਦੇ ਨੇ, ਤੇ ਚੱਲ ਕਿਤੇ ਪਾਉਣੇ ਕਿੰਨੇ ਕੁ ਹੁੰਦੇ ਆ ਹਨਾ, ਤਾਂ ਕਰਕੇ ਮੈਂ ਫਿਰ ਆਨਲਾਈਨ ਹੀ ਮੰਗਵਾ ਲਿਆ।
ਅੱਛਾ
ਤੇ ਕੋਈ ਨਹੀਂ ਦੀਦੀ, ਓਦਾਂ ਨਾ ਵੈਸੇ ਮੈਨੂੰ ਨਾ ਕਾਫੀ ਲੂਜ਼ ਆ, ਵੇਖੋ ਮੈਨੂੰ ਥੋੜੀ ਆਉਣਾ ਵਾ ਇੰਨਾ, ਤੇ ਜੇ ਤੁਹਾਨੂੰ ਆਉਂਦਾ ਵਾ ਨਾ ਤੇ ਤੁਸੀਂ ਪਾ ਕੇ ਵੇਖ ਲਓ, ਮੈਂ ਤੇ ਟਾਈਟ ਹੀ ਕਰਨਾ ਵਾ।
ਚੱਲ ਵੇਖ ਲਈ ਆਪਣੀ ਮਰਜ਼ੀ। ਉਹ ਹੁਣ ਨਹੀਂ ਨਹੀਂ ਤੂੰ ਮੰਗਾਇਆ ਵਾ, ਤੂੰ ਪਾ ਲਈ, ਵੈਸੇ ਵੀ ਮੈਂ ਇਹੋ ਜਿਹੇ ਰੰਗ ਪਾਉਂਦੀ ਨੀ ਗੀ, ਮੈਨੂੰ ਚੰਗੇ ਨੀ ਗੇ ਲੱਗਦੇ।
ਨਹੀਂ ਮੈਂ ਤਾਂ ਕਹਿੰਦੀ, ਤੁਸੀਂ ਕਹਿੰਦੇ ਸੀ ਨਾ ਮੇਰੇ ਲਈ ਵੀ ਮੰਗਵਾ ਲੈਣੇ ਸੀ।
ਨਹੀਂ ਨਹੀਂ ਕੋਈ ਨਹੀਂ, ਮੈਂ ਫਿਰ ਮੰਗਵਾ ਲਾਂਗੀ। ਤੇ ਸੱਚ ਮੈਂ ਤੇਰੇ ਨਾਲ ਗੱਲ ਕਰਨ ਆਈ ਸੀ ਵੀ ਤੁਸੀਂ ਉਧਰ ਗਏ ਫਾਈਲ ਲਾਉਣ, ਕੀ ਬਣਿਆ ਉਧਰ ਫਿਰ?
ਚਲੋ ਕੋਈ ਨਹੀਂ। ਹਾਂਜੀ। ਬਣਨਾ ਕੀ ਹੈ ਦੀਦੀ, ਤੁਹਾਡੇ ਨਾਲ ਕਿਸੇ ਨੇ ਨੀ ਕੋਈ ਗੱਲ ਕੀਤੀ ਹੈਗੀ। ਉਹ ਤੇ ਕਹਿੰਦੇ ਨੇ ਸਮਝ ਲਓ ਤੁਹਾਡਾ ਕੰਮ ਬਣਿਆ ਹੀ ਬਣਿਆ ਵਾ। ਤੇ ਹੁਣ ਨਾ ਮੇਰੇ ਨਾਲ ਸਗੋਂ ਪਿੰਦਰ ਦਾ ਵੀ ਬਣ ਜਾਣਾ, ਸਾਡੀ ਦੋਵਾਂ ਜੀਆਂ ਦੀ ਇਕੱਠੀ ਫਾਈਲ ਲੱਗਣੀ ਹੈ, ਤੇ ਮੈਨੂੰ ਤੇ ਬੜੀ ਖੁਸ਼ੀ ਹੋਣ ਦੀ ਕਿ ਚੱਲ ਅਸੀਂ ਦੋਵੇਂ ਜੀ ਇਕੱਠੇ ਜਾਵਾਂਗੇ ਬਾਹਰ।
ਅੱਛਾ ਪਿੰਦਰ ਨੇ ਵੀ ਜਾਣਾ ਨਾਲ?
ਹਾਂਜੀ।
ਵੇਖ ਲਾ ਵੇ ਸਾਡੇ ਨਾਲ ਕਿਸੇ ਨੇ ਨੀ ਗੱਲ ਕੀਤੀ, ਅਸੀਂ ਕਿਹੜੇ ਕਿਸੇ ਦੇ ਦੋਖੀ ਆ ਜਾਂ ਸਾਨੂੰ ਚੰਗਾ ਨੀ ਲੱਗਣਾ ਵੀ ਤੁਸੀਂ ਦੋਵੇਂ ਜੀ ਬਾਹਰ ਚਲੇ ਜੇ, ਬਲਕਿ ਕਮ ਸੇ ਕਮ ਕਿਸੇ ਨੂੰ ਸਾਡੇ ਨਾਲ ਗੱਲ ਤਾਂ ਕਰਨੀ ਚਾਹੀਦੀ ਸੀ ਨਾ।
ਦੀਦੀ ਇਹ ਚੀਜ਼ ਦਾ ਮੈਨੂੰ ਨਹੀਂ ਪਤਾ ਕਿਉਂ ਨਹੀਂ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ।
ਚੱਲ ਮੈਂ ਤੇ ਕਹਿੰਨੀ ਆ ਕਿ ਕੁੜੀਆਂ ਤੇ ਪਹਿਲਾਂ ਕੱਲੀਆਂ ਜਾਂਦੀਆਂ ਵਾ ਹਨਾ, ਤੇ ਤੂੰ ਪਹਿਲਾਂ ਹੀ ਨਾਲ ਲੈ ਚੱਲੀ ਆ ਪਿੰਦਰ ਨੂੰ, ਕਮ ਸੇ ਕਮ ਪਹਿਲਾਂ ਜਾ ਕੇ ਆਪਣੀਆਂ ਰੀਝਾਂ ਰੂਝਾਂ ਤੇ ਲਾ ਲਾ ਉੱਥੇ, ਤੂੰ ਪਹਿਲਾਂ ਇਹਨੂੰ ਨਾਲ ਲੈ ਚੱਲੀ ਆ, ਹੁਣ ਇਹਦੇ ਨਾਲ ਕਿਹੜੀਆਂ ਰੀਝਾਂ ਪੂਰੀਆਂ ਕਰੇਂਗੀ?
ਲੈ ਕਿਉਂ ਦੀਦੀ, ਰੀਝਾਂ ਕਿਉਂ ਨਹੀਂ ਪੂਰੀਆਂ ਹੋ ਸਕਦੀਆਂ? ਜੇ ਘਰ ਵਾਲਾ ਚੰਗਾ ਹੋਏ ਨਾ ਤੇ ਕੁੜੀਆਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਹੁੰਦੀਆਂ ਨੇ। ਪਿੰਦਰ ਨੀ ਨਾਲੇ ਏਦਾਂ ਦੇ ਹੈਗੇ, ਪਿੰਦਰ ਨੀ ਮੈਨੂੰ ਕਿਸੇ ਵੀ ਚੀਜ਼ ਤੋਂ ਰੋਕਦੇ ਟੋਕਦੇ, ਉਹ ਕਹਿੰਦੇ ਜਿੱਦਾਂ ਤੇਰਾ ਦਿਲ ਕਰਦਾ ਵਾ ਨਾ ਤੂੰ ਓਦਾਂ ਹੀ ਕਰ।
ਅੱਛਾ, ਕੋਈ ਗੱਲ ਨਹੀਂ ਬਹੂ, ਅਜੇ ਤਾਂ ਨਵੀਂ ਨਵੀਂ ਆਈ ਆ, ਪੈ ਲੈਣ ਤੇ ਛੇ ਮਹੀਨੇ, ਫੇਰ ਵਿਖਾਊ ਉਹ ਵੀ ਤੈਨੂੰ ਆਪਣੇ ਰੰਗ, ਕੀ ਕਰਦਾ ਤੇ ਕੀ ਨਹੀਂ ਕਰਦਾ। ਅਜੇ ਨਵੀਂ ਨਵੀਂ ਆ ਨਾ, ਤਾਂ ਹੀ ਕੋਈ ਗੱਲ ਨਹੀਂ ਕਰਦਾ ਉਹ।
ਪਰ ਮੈਨੂੰ ਨਹੀਂ ਦੀਦੀ ਲੱਗਦਾ ਵੀ ਕੱਲ ਨੂੰ ਜਾ ਕੇ ਉਹ ਬਦਲਣਗੇ।
ਕੋਈ ਨਹੀਂ, ਹੌਲੀ ਹੌਲੀ ਲੱਗ ਜਾਂਦਾ ਹੁੰਦਾ ਪਤਾ।
ਚਲੋ ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਜੇ ਬਦਲ ਵੀ ਜਾਣਗੇ ਤੇ ਅਸੀਂ ਵੀ ਉਹਨਾਂ ਟਾਈਮ ਨੂੰ ਪੁਰਾਣੇ ਹੋ ਜਾਣਾ ਵਾ, ਅਸੀਂ ਵੀ ਉਸ ਹਿਸਾਬ ਨਾਲ ਐਡਜਸਟ ਕਰ ਲਾਂਗੇ ਆਪਣੇ ਆਪ ਨੂੰ।
ਨਵੇਂ ਨਵੇਂ ਹੀ ਇਦਾਂ ਕਰਦੇ ਆ। ਚੱਲ ਤੇਰੀ ਮਰਜ਼ੀ ਆ, ਮੈਂ ਤੇ ਕਹਿਣ ਡਈ ਕੱਲੀ ਪਹਿਲਾਂ ਚੱਲ ਜਾ ਤੇ ਆਪਣੇ ਰੀਝਾਂ ਰੂਝਾਂ ਲਾ ਲਾ। ਤੇ ਵੈਸੇ ਪੈਸੇ ਕਿੰਨੇ ਕੁ ਲੱਗੇ ਸੀਗੇ?
ਦੀਦੀ ਹਲੇ ਲੱਗੇ ਨਹੀਂ, ਲੱਗਣੇ ਨੇ, ਚੌਵੀ ਪੱਚੀ ਲੱਖ ਰੁਪਈਆ ਲੱਗ ਜਾਣਾ ਵਾ।
ਅੱਛਾ ਅੱਛਾ, ਚੌਵੀ ਪੱਚੀ ਲੱਖ?
ਹਾਂਜੀ।
ਨਹੀਂ, ਇਹਦੇ ਨਾਲ ਤਾਂ ਤੁਸੀਂ ਇੱਥੇ ਕੋਈ ਕੰਮ ਖੋਲ ਲੈਂਦੇ ਹਾਂ, ਇੰਨੇ ਪੈਸੇ ਲਾ ਕੇ ਉੱਥੇ ਜਾ ਕੇ ਤੇ ਫਿਰ ਦਿਹਾੜੀਆਂ ਹੀ ਕਰਨੀਆਂ ਵਾ ਤੁਸੀਂ।
ਕਿਉਂ ਦੀਦੀ, ਦਿਹਾੜੀਆਂ ਕਿਹੜੀ ਗੱਲੋਂ ਕਰਨੀਆਂ ਨੇ? ਉੱਥੇ ਕੰਮ ਦਾ ਮੁੱਲ ਪੈਂਦਾ ਵਾ ਤੇ ਇੱਥੇ ਨਹੀਂ ਪੈਂਦਾ ਹੈਗਾ। ਨਾਲੇ ਬਾਹਰ ਤੇ ਫਿਰ ਵੀ ਬਾਹਰ ਹੀ ਹੁੰਦਾ ਵਾ ਨਾ, ਸਾਰੀ ਦੁਨੀਆ ਜਾਂਦੀ ਹੈ, ਅਸੀਂ ਇਕੱਲੇ ਨਹੀਂ ਚੱਲੇ ਹੈਗੇ।
ਉਹ ਛੱਡ ਦੇ ਤੂੰ, ਉਹ ਬਾਹਰ ਤੇ ਸਾਰੇ ਵੇਖੋ ਵੇਖੀ ਜਾਣ ਡਏ ਆ। ਤੂੰ ਸੁਣ ਮੇਰੀ ਗੱਲ, ਮੇਰੇ ਮਾਮੇ ਦਾ ਮੁੰਡਾ ਗਿਆ ਸੀ ਬਾਹਰ ਤੇ ਉਹ ਵੀ ਆ ਗਿਆ ਹੁਣ, ਸਾਲ ਹੀ ਕੱਢਿਆ ਉਹਨੇ ਉੱਥੇ। ਕਹਿੰਦਾ ਉੱਥੇ ਤੇ ਦਿਹਾੜੀਆਂ ਕਰਨੀਆਂ ਪੈਂਦੀਆਂ, ਨੀਂਦ ਵੀ ਨਹੀਂ ਪੂਰੀ ਹੁੰਦੀ।
ਦੀਦੀ ਰੀਝ ਹੁੰਦੀ ਆ, ਬੰਦੇ ਨੂੰ ਚਾਅ ਹੋਏ ਨਾ ਕੰਮ ਕਰਨ ਦਾ ਫੇਰ ਹੀ ਕੰਮ ਹੁੰਦਾ ਵਾ। ਨਵਾਂ ਨਵਾਂ ਤੇ ਬੜਾ ਹੁੰਦਾ ਵਾ ਕਿ ਮੈਂ ਆਹ ਵੀ ਕਰ ਲੈਣਾ ਤੇ ਉਹ ਵੀ ਕਰ ਲੈਣਾ, ਜਦੋਂ ਕੁਝ ਟਾਈਮ ਪੈਂਦਾ ਨਾ ਫੇਰ ਬੰਦੇ ਨੂੰ ਹੁੰਦਾ ਵਾ ਕਿ ਮੈਂ ਕਿਹੜੀ ਮੁਸੀਬਤ 'ਚ ਫਸ ਗਿਆ ਵਾ। ਚਾਅ ਨਾਲ ਹੀ ਕੰਮ ਹੁੰਦੇ ਨੇ, ਜੇ ਉਹਨੂੰ ਬਹੁਤ ਸਮਝਣ ਲੱਗ ਪਈਏ ਨਾ ਫੇਰ ਨਹੀਂ ਰਿਹਾ ਜਾਂਦਾ ਕਿਤੇ ਵੀ।
ਚੱਲ ਕੋਈ ਨੀ, ਮਰਜ਼ੀ ਆ ਤੇਰੀ। ਮੈਂ ਤਾਂ ਓਦਾਂ ਕਹਿੰਦੀ ਆ ਵੀ ਇੱਥੇ ਸਗੋਂ ਕੰਮ ਖੋਲ ਲੈਂਦੇ, ਨਾਲੇ ਘਰ ਦੇ ਘਰ ਰਹਿੰਦੇ। ਚਲੋ ਅੱਗੇ ਤੁਹਾਡੀ ਮਰਜ਼ੀ ਆ, ਜਿੱਦਾਂ ਤੁਸੀਂ ਕਰਨਾ।
ਦੀਦੀ ਅਸੀਂ ਵੀ ਵਧੀਆ ਹੀ ਸੋਚਣ ਦੇ ਆ, ਸਾਰਿਆਂ ਦਾ ਸੋਚਾਂਗੇ, ਅਸੀਂ ਇਕੱਲਾ ਆਪਣਾ ਨਹੀਂ ਸੋਚਣ ਦੇ।
ਚੱਲ ਕੋਈ ਨੀ ਪੁੱਤ, ਉਹ ਕੱਲ ਦਾ ਕਿੰਨੇ ਵੇਖਿਆ ਵਾ, ਹੁਣ ਤੇ ਹੁਣ ਹੁਣ ਹੀ ਪਤਾ ਲੱਗਣਾ ਵੀ ਕੀ ਕਰਨ ਦੇ ਤੇ ਕੀ ਨਹੀਂ ਕਰਨ ਦੇ।
ਤੁਸੀਂ ਨਾ ਫਿਕਰ ਨਾ ਕਰੋ, ਤੁਹਾਨੂੰ ਵੀ ਇੱਕ ਵਾਰੀ ਸੈਰ ਕਰਾਵਾਂਗੇ ਬਾਹਰ ਦੀ ਜੇ ਅਸੀਂ ਚੱਲ ਗਏ ਤੇ।
ਕੋਈ ਨੀ, ਵੇਖਾਂਗੇ, ਚਲੋ ਕਰ ਤੂੰ ਆਪਣੀਆਂ ਤਿਆਰੀਆਂ।
ਮੈਂ ਤੇ ਕਹਿੰਦੀ ਜੇ ਪਸੰਦ ਆ ਕੋਈ ਤੇ ਲੈ ਲਓ।
ਨਹੀਂ ਨਹੀਂ, ਮੈਂ ਨਹੀਂ ਲੈਣਾ ਇਹਨਾਂ ਚੋਂ ਕੋਈ।
ਦੀਦੀ ਨੂੰ ਕੀ ਹੋ ਗਿਆ ਵਾ? ਇਹਨਾਂ ਦੀ ਵੀ ਨਹੀਂ ਕੋਈ ਸਮਝ ਲੱਗਦੀ ਹੈਗੀ, ਪਤਾ ਨਹੀਂ ਕਿਹੜੀ ਗੱਲੋਂ ਘੜੂਸਾਂ ਜਿਹੀਆਂ ਛੱਡੀ ਜਾਂਦੇ ਆ। ਕਦੀ ਤੇ ਕਿੰਨੇ ਪਿਆਰ ਨਾਲ ਗੱਲ ਕਰਦੇ ਨੇ ਤੇ ਕਈ ਵਾਰੀ ਇਹੋ ਜਿਹੀ ਗੱਲ ਕਰ ਜਾਂਦੇ ਆ ਕਿ ਅਗਲੇ ਬੰਦੇ ਨੂੰ ਗੁੱਸਾ ਹੀ ਚੜ ਜੇ। ਪਤਾ ਨਹੀਂ ਕਿੱਦਾਂ ਦਾ ਸੁਭਾਅ ਇਹਨਾਂ ਦਾ, ਸਮਝ ਨਹੀਂ ਲੱਗਦੀ ਕੁਝ।
ਨਵ ਪੁੱਤ, ਆ ਸ਼ਰਨ ਤੇਰੇ ਲੱਗ ਆਈ, ਇਹ ਕਿੱਧਰ ਆਈ?
ਹਾਂਜੀ ਮੰਮੀ, ਕੁਛ ਨਹੀਂ, ਉਹ ਪੁੱਛਣ ਦੇ ਸੀ ਮੈਨੂੰ ਫਾਈਲ ਵੱਲੋਂ।
ਹਾਏ ਹਾਏ, ਸੜ ਗਈ ਕਿਸਮਤ। ਪੁੱਤ ਕਿਤੇ ਦੱਸ ਤਾਂ ਨਹੀਂ ਇਹਨੂੰ ਦਿੱਤਾ?
ਦੱਸਤਾ ਮੈਂ ਤੇ ਉਹਨਾਂ ਨੂੰ। ਕਿਉਂ, ਕੀ ਗੱਲ ਹੋਈ?
ਇਹਨੂੰ ਨਹੀਂ ਨਾ ਦੱਸਣਾ, ਇਹਦੀ ਤਾਂ ਇੰਨੀ ਗੰਦੀ ਆਦਤ, ਇਹਨੇ ਚੁੱਕ ਕੇ ਆਪਣੀ ਮਾਂ ਨੂੰ ਫੋਨ ਕਰ ਦੇਣਾ ਵਾ। ਅਸੀਂ ਆਨੇ ਆ ਵੀ ਜਦੋਂ ਤੁਸੀਂ ਬਾਹਰ ਚੱਲ ਜਾਓ, ਅਸੀਂ ਫੇਰ ਕਿਸੇ ਨਾਲ ਗੱਲ ਕਰਨੀ ਆ। ਤੇ ਤੂੰ ਉਦੋਂ ਤੋਂ ਉਹਨੂੰ ਦੱਸ ਛੱਡਿਆ ਵੀ ਤੂੰ ਮੈਨੂੰ ਪੁੱਛ ਲੈਣਾ ਸੀ।
ਫਿਰ ਕੀ ਮੰਮੀ ਜੀ ਪਤਾ ਲੱਗ ਜਾਏਗਾ ਤੇ ਨਾਲੇ ਉਹ ਆਪਣੇ ਪਰਿਵਾਰ ਦੇ ਮੈਂਬਰ ਆ ਤੇ ਕਿਸੇ ਦੇ ਕਿਹਾ ਥੋੜੀ ਕੰਮ ਰੁਕ ਜਾਣਾ ਹੁੰਦਾ ਵਾ।
ਪੁੱਤ ਉਹ ਬੜੀ ਕਲੈਣੀ ਆ, ਉਹ ਜਿਹੜੇ ਕੰਮ ਵੱਲੋਂ ਕਹਿ ਦੇ ਨਾ ਮੁੜ ਕੇ ਹੁੰਦਾ ਨਹੀਂ ਹੁੰਦਾ। ਮੈਨੂੰ ਤੂੰ ਇਹ ਦੱਸ, ਤੂੰ ਉਹਨੂੰ ਦੱਸਿਆ, ਖੁਸ਼ ਹੋਈ?
ਵੈਸੇ ਮੰਮੀ ਇੰਨੇ ਖੁਸ਼ ਤੇ ਨਹੀਂ ਸੀ ਹੈਗੇ, ਘੜੂਸਾਂ ਜਿਹੀਆਂ ਛੱਡੀ ਜਾਂਦੀਆਂ ਸੀ ਕਿ ਉੱਥੇ ਜਾ ਕੇ ਵੀ ਤੁਸੀਂ ਦਿਹਾੜੀਆਂ ਹੀ ਕਰਨੀਆਂ, ਇੱਥੇ ਕਰ ਲਓ।
ਇਹ ਥਾਂ ਦੀ ਨਾ ਹੋਏ ਤੇ ਕੁਛ ਨੀ ਹਾਲ ਇਹ ਜਨਾਨੀ ਦਾ ਵੀ। ਮੈਨੂੰ ਤੇ ਚੰਗੀ ਨੀ ਲੱਗਦੀ। ਮੈਂ ਤਾਂ ਸਗੋਂ ਤੇਰੇ ਨਾਲ ਗੱਲ ਕਰਨੀ ਸੀ ਵੀ ਇਹਦੇ ਲਾਗੇ ਨਾ ਕਿਤੇ ਗੱਲ ਕਰਨੀ। ਇਹਨੇ ਤਾਂ ਤੁਰੀ ਤੁਰੀ ਜਾਂਦੀ ਤੇ ਪਿੰਡ ਚ ਮੀਆਂ ਨੂੰ ਦੱਸਣਾ ਵਾ। ਇਹਨੂੰ ਬੜੀ ਚੁਗਲੀ ਦੀ ਆਦਤ ਵਾ। ਪੁੱਤ, ਓਦਾਂ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਵੀ ਤੁਸੀਂ ਦਰਾਣੀ ਜਠਾਣੀ ਰਲ ਮਿਲ ਕੇ ਰਹੋ, ਪਰ ਉਹ ਨੀ ਨਾ ਕਿਸੇ ਘੜੇ ਦਾ ਢੱਕਣ।
ਇੱਕ ਤੇ ਅਮਨ ਲਤਰੋ ਜਿਹੜੀ ਆ ਨਾ, ਬਹਿ ਗਈ ਆ ਫਿਰ ਮਸ਼ੀਨ ਤੇ। ਏਦਾਂ ਕਰਦੀ ਆ, ਇਹਨੇ ਨੀ ਕੀ ਗੱਲ ਕਰਨੀ, ਇਹ ਤੇ ਨਵਾਂ ਨਵਾਂ ਚੜਿਆ ਸਹੁਰਿਆਂ ਦਾ ਚਾਅ। ਏਦਾਂ ਕਰਾਂ, ਇਹਨੂੰ ਫੋਨ ਮੈਂ ਹੀ ਲਾਉਣੀ ਆ, ਇਹਨੂੰ ਮੈਂ ਹੀ ਦੱਸਣੀ ਆ ਪਤਾ ਹੈ। ਇਹਦੀ ਤੇ ਖਬਰ ਮੈਂ ਚੱਜ ਨਾਲ ਲੈ ਹੀ ਲਵਾਂ ਨਾ। ਚੱਲ ਹਾਂ ਜਰਾ। ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਹੀਂ, ਮੈਨੂੰ ਇੱਕ ਗੱਲ ਦੱਸ ਵੀ ਸਹੁਰੇ ਜਾ ਕੇ ਮੰਮੀ ਦਾ ਚੇਤਾ ਹੀ ਭੁੱਲ ਗਿਆ ਵਾ ਤੈਨੂੰ?
ਲੈ ਦੱਸ, ਚੇਤਾ ਕਿਹੜੀ ਗੱਲੋਂ ਭੁੱਲਣਾ ਵਾ? ਇੰਨੇ ਗੁੱਸੇ 'ਚ ਕਿਹੜੀ ਗੱਲੋਂ? ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ?
ਮੇਰਾ ਹਾਲ ਕਾਹਦਾ ਹੋਣਾ ਵਾ, ਨਾਲੇ ਤੈਨੂੰ ਕਾਹਦਾ ਫਿਕਰ ਪਿਆ ਮੇਰਾ ਹੈ?
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਮਾਂ ਪਿਓ ਵੀ ਕਦੇ ਭੁੱਲੇ ਨੇ ਧੀਆਂ ਨੂੰ?
ਤੈਨੂੰ ਭੁੱਲ ਗਏ ਆ, ਵੱਡਾ ਘਰ ਬਾਹਰ ਲੱਭ ਗਿਆ ਨਾ ਤੈਨੂੰ, ਤੈਨੂੰ ਪੇਕਿਆਂ ਦਾ ਭੁੱਲ ਗਿਆ ਵਾ ਚੇਤਾ, ਠੀਕ ਆ ਨਾ?
ਏਦਾਂ ਦੀ ਮੰਮੀ ਜੀ ਕੋਈ ਗੱਲ ਨਹੀਂ ਹੈਗੀ, ਐਵੇਂ ਨਾ ਤੁਸੀਂ ਸੋਚਦੇ ਰਿਹਾ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਕਿੰਨੀ ਵਾਰੀ ਸਮਝਾਇਆ ਵਾ।
ਮੇਰੀ ਗੱਲ ਸੁਣ ਪੁੱਤ, ਤੂੰ ਕੱਲ ਦੀ ਫਾਈਲ ਲਾਉਣ ਗਈ ਆ, ਮੈਨੂੰ ਕਿਤੇ ਦੱਸਿਆ ਇੱਕ ਵਾਰੀ ਵੀ ਹੈ ਵੀ ਮੰਮੀ ਫਾਈਲ ਲੱਗ ਗਈ ਆ ਜਾਂ ਕੀ ਗੱਲ ਵਾ?
ਹਾਂਜੀ। ਹਾਂਜੀ। ਮੰਮੀ, ਦੱਸਣਾ ਇਹਦੇ ਵਿੱਚ ਕੀ, ਤੁਹਾਨੂੰ ਪਤਾ ਹੀ ਹੈ ਅਸੀਂ ਲਾਉਣ ਗਏ ਆ ਤੇ ਹੁਣ ਉੱਥੇ ਗੱਲਬਾਤ ਸਾਰੀ ਕਰਕੇ ਆਏ ਆ ਤੇ ਸਗੋਂ ਜਿਹੜੇ ਏਜੰਟ ਕੋਲ ਅਸੀਂ ਗਏ ਆ ਹਨਾ, ਬੜਾ ਹੀ ਚੰਗਾ ਵਾ ਮੰਮੀ ਤੇ ਬੜਾ ਸਗੋਂ ਵਧੀਆ ਹੋ ਗਿਆ ਕਿ ਸਾਨੂੰ ਇੰਨਾ ਵਧੀਆ ਏਜੰਟ ਮਿਲ ਗਿਆ ਤੇ ਮੰਮੀ ਨਾਲ ਹੀ ਪਿੰਦਰ ਦੀ ਵੀ ਫਾਈਲ ਲੱਗ ਜਾਣੀ ਆ।
ਹਾਂ। ਅੱਛਾ ਅੱਛਾ। ਹਾਏ ਹਾਏ, ਨੀ ਖੋਤੀਏ, ਨੀ ਖੋਤੀਏ, ਇਹ ਕੀ ਕੀਤਾ ਈ ਓ?
ਕਿਉਂ, ਕੀ ਹੋ ਗਿਆ ਵਾ? ਸਗੋਂ ਮੰਮੀ ਕਿੰਨੀ ਖੁਸ਼ੀ ਵਾਲੀ ਗੱਲ ਆ, ਮੈਂ ਇਕੱਲੀ ਨੇ ਜਾ ਕੇ ਉੱਥੇ ਧੱਕੇ ਖਾਣੇ ਸੀ ਤੇ ਫਿਰ ਛੇ ਮਹੀਨੇ ਮੂੰਹ ਚੁੱਕ ਕੇ ਵੇਂਹਦੀ ਰਹਿਣਾ ਸੀ ਕਿ ਕਦੋਂ ਇਹਨਾਂ ਦੀ ਫਾਈਲ ਲੱਗੇ ਤੇ ਕਦੋਂ ਇਹ ਆਉਣ।
ਸਵਾ
ਹੁਣ ਸਗੋਂ ਸਾਡੀ ਦੋਵਾਂ ਦੀ ਇਕੱਠੀ ਲੱਗਣੀ ਆ।
ਨੀ ਦਿਮਾਗ ਦੀ ਇਹ ਖੋਤੀਏ, ਮੇਰੀ ਗੱਲ ਸੁਣ ਧਿਆਨ ਨਾਲ, ਨਾਲ ਹੀ ਉਹਦੀ ਫਾਈਲ ਲਾ ਕੇ ਬਹਿ ਗਈ ਆ। ਤੈਨੂੰ ਇਹ ਨੀ ਪਤਾ ਉਹ ਚਲ ਗਿਆ ਤੇਰੇ ਨਾਲ ਤੇ ਸਾਡਾ ਕੰਮ ਕਿਹਨੇ ਬਣਾਉਣਾ ਮੁੜ ਕੇ? ਕੱਲੀ ਜਾਵੇਂਗੀ ਤੇ ਪਹਿਲਾਂ ਸਾਡਾ ਤੇ ਸੋਚੇਂਗੀ। ਉਹਨੇ ਜਾ ਕੇ ਆਪਣੇ ਮਾਪਿਓ ਦਾ ਸੋਚਣਾ ਕਿ ਜਾਂ ਸਾਡਾ ਸੋਚਣਾ ਵਾ? ਬੇਵਕੂਫ ਕੇ ਥਾਂ ਦੀ, ਸਲਾਹ ਤਾਂ ਲੈ ਲਿਆ ਕਰ ਪਹਿਲਾਂ ਮੇਰੀ।
ਮੰਮੀ, ਮੈਨੂੰ ਦੱਸ ਕੀ ਪਤਾ ਨਹੀਂ ਹੋਣਾ।
ਨੀ ਮੇਰੀ ਗੱਲ ਸੁਣ ਸ਼ਦੈਣੇ ਕਿਸੇ ਥਾਂ ਦੀਏ, ਜੇ ਪਿੰਦਰ ਤੇਰੇ ਨਾਲ ਚਲ ਗਿਆ ਤੇ ਤੁਸੀਂ ਦੋਵੇਂ ਲੱਗੇ ਕੰਮ ਤੇ, ਇਹਨੇ ਤੇਰੀ ਤਨਖਾਹ ਦਾ ਵੀ ਹਿਸਾਬ ਕਿਤਾਬ ਰੱਖਿਆ ਕਰਨਾ ਵਾ ਤੇ ਆਪਣਾ ਵੀ ਇਹਨੇ ਪੈਸਾ ਪੈਸਾ ਘਰ ਆਪਣੇ ਪਾਉਣਾ, ਤੇ ਸਾਨੂੰ ਕਿੰਨੇ ਦੇਣੇ ਪੈਸੇ? ਤੈਨੂੰ ਪਤਾ ਹੀ ਆ ਨਾ ਆਪਾਂ ਕਿਉਂ ਤੇਰਾ ਵਿਆਹ ਕੀਤਾ ਇਹਦੇ ਨਾਲ, ਤੇ ਤੂੰ ਫੇਰ ਪੰਗਾ ਵਿੱਚੇ ਪਾ ਲਿਆ ਵਾ।
ਮੰਮੀ, ਇੰਨਾ ਤਾਂ ਮੈਂ ਸੋਚਿਆ ਹੀ ਨਹੀਂ ਵੀ ਆਹ ਗੱਲ ਵੀ ਹੋ ਸਕਦੀ ਹੈ।
ਦੱਸ। ਸ਼ਦੈਣੇ, ਵਿਆਹ ਦੇ ਚੱਕਰਾਂ ਚੋਂ ਬਾਹਰ ਆ ਤੇ ਅਸਲੀ ਜ਼ਿੰਦਗੀ ਬਾਰੇ ਸੋਚ ਵੀ ਤੇਰੇ ਮਾਪਿਓ ਨੇ ਕਿੰਨੇ ਸੁਪਨੇ ਵੇਖੇ ਆ, ਠੀਕ ਆ ਨਾ? ਉਹ ਕੰਮ ਕਰ ਜਿਹੜਾ ਆਪਾਂ ਕਿਹਾ ਵਾ ਤੈਨੂੰ।
ਤੇ ਹੁਣ ਫਿਰ ਮੰਮੀ ਕੀ ਕਰਾਂਗੇ? ਹੁਣ ਤੇ ਉੱਥੇ ਫਾਈਲ ਲਾ ਆਏ ਆ, ਸਾਰਾ ਕਾਗਜ਼ ਪੱਤਰ ਤੇ ਦੇ ਆਏ ਆ ਉਹਨਾਂ ਨੂੰ।
ਮੇਰੀ ਗੱਲ ਸੁਣ, ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜਿੱਦਾਂ ਜਿੱਦਾਂ ਤੈਨੂੰ ਮੈਂ ਕਹਿੰਨੀ ਆ ਨਾ, ਉਦਾਂ ਉਦਾਂ ਕਰ ਹੁਣ ਤੂੰ, ਠੀਕ ਆ ਨਾ?
ਦੱਸੋ ਫਿਰ ਕੀ ਕਰਨਾ ਵਾ?
ਕਰਨਾ ਕੀ ਆ, ਤੂੰ ਕਹਿ ਦੇ, ਮੇਰਾ ਨਾਂ ਲੈ ਦੇ ਵੀ ਮੰਮੀ ਦਾ ਫੋਨ ਆਇਆ ਸੀ, ਏਜੰਟ ਕੋਈ ਹੋਰ ਹੈਗਾ ਵਾ, ਉਹ ਤੇ ਪੈਸੇ ਜ਼ਿਆਦਾ ਮੰਗਣ ਡਿਆ ਵਾ, ਤੇ ਅਸੀਂ ਉਹ ਉਹਦੇ ਕੋਲ ਫਾਈਲ ਨੀ ਗੀ ਹੁਣ ਲਾਉਣੀ, ਹੁਣ ਅਸੀਂ ਉੱਥੇ ਲਾਉਣੀ ਜਿੱਥੇ ਮੰਮੀ ਕਹਿਣ ਡਈ ਆ।
ਅੱਛਾ ਮੰਮੀ ਮੰਨ ਜਾਣਗੇ ਅਗਲੇ?
ਆਹੋ, ਮੰਨਣਾ ਕਿਉਂ ਨੀਗਾ? ਨੰਬਰ ਤੇ ਤੇਰੇ ਆਏ ਪੁੱਤ, ਜਿੱਦਾਂ ਤੂੰ ਮਨਾਵੇਂਗੀ ਉਦਾਂ ਹੀ ਮੰਨਣਾ ਪੈਣਾ ਇਹਨਾਂ ਨੂੰ, ਠੀਕ ਆ ਨਾ?
ਮੰਮੀ, ਉਹਨਾਂ ਨੇ ਕਹਿਣਾ ਵਾ ਕਿ ਉੱਥੇ ਤੂੰ ਨਾਲ ਗਈ ਆ ਤੇ ਸਾਰੀ ਗੱਲਬਾਤ ਕੀਤੀ ਹੈ, ਸਗੋਂ ਕਿੰਨੀ ਖੁਸ਼ੀ ਵਾਲੀ ਗੱਲ ਆ ਕਿ ਤੁਸੀਂ ਦੋਵਾਂ ਜੀਆਂ ਨੇ ਜਾਣਾ ਵਾ। ਤੇ ਹੁਣ ਜੇ ਮੈਂ ਕਹਾਂਗੀ ਉੱਥੋਂ ਫਾਈਲ ਨਹੀਂ ਲਵਾਉਣੀ ਤੇ ਉਹ ਔਖੇ ਨਾ ਹੋਣਗੇ?
ਉਹ ਨਹੀਂ ਹੁੰਦੇ ਔਖੇ, ਤੂੰ ਸਿਰਫ ਇਹੋ ਗੱਲ ਕਹਿਣੀ ਆ ਵੀ ਪੈਸੇ ਜ਼ਿਆਦਾ ਮੰਗਦਾ ਵਾ ਤੇ ਦੂਜਾ ਏਜੰਟ ਨੇ ਪੈਸੇ ਘੱਟ ਲੈਣੇ ਆ ਬਸ। ਤੇ ਜਦੋਂ ਉੱਥੇ ਜਾਣਾ ਵਾ ਹੈਂ
ਤੁਸੀਂ ਗੱਲ ਕੀਤੀ ਆ? ਕੀ ਗੱਲ ਕੀਤੀ ਹੈ?
ਨਹੀਂ, ਉਹ ਮੈਂ ਆਪੇ ਲੱਭ ਲੂੰਗੀ, ਤੂੰ ਬਹੁਤੀਆਂ ਗੱਲਾਂ ਨਾ ਕਰ, ਠੀਕ ਆ ਨਾ? ਹੁਣ ਬਸ ਇਹਨਾਂ ਨੂੰ ਜਵਾਬ ਦੇ, ਜਵਾਬ ਦੇ ਕੇ ਤੇ ਮੈਨੂੰ ਫੋਨ ਕਰਕੇ ਦੱਸ ਵੀ ਜਵਾਬ ਮੈਂ ਦੇਤਾ ਵਾ, ਬਾਕੀ ਗੱਲ ਬਾਅਦ ਚ ਕਰਾਂਗੇ ਹੁਣ, ਠੀਕ ਆ ਨਾ?
ਚਲੋ ਕੋਈ ਨੀ, ਠੀਕ ਆ।
ਆਹੋ, ਦੇ ਦੀ ਜਵਾਬ ਹੁਣ ਟਾਈਮ ਨਾਲ। ਚੰਗਾ ਫਿਰ।
ਚੰਗਾ ਜੀ, ਚੰਗਾ।
ਖੋਤੀ ਕਿਸ ਥਾਂ ਦੀ, ਚੰਗੀ ਪੜ੍ਹਾ ਕੇ ਘੱਲੀ ਇੱਥੋਂ ਮੈਂ ਵੀ ਸਾਰੇ ਕੰਮ ਦੱਸੇ ਸੀ ਵੀ ਕਿੱਦਾਂ ਕਿੱਦਾਂ ਫਾਈਲ ਲਾਉਣੀ, ਕਿੱਦਾਂ ਕਿੱਦਾਂ ਕੀ ਕਰਨਾ ਵਾ। ਏਡੀ ਡੱਲ ਵਾ ਕਿਤੇ ਵੀ ਗੱਲ ਨਹੀਂ ਕਰਨ ਵਾਲੀ। ਜਾ ਕੇ ਉੱਥੇ ਵਿਆਹ ਦੇ ਚਾਅ ਚ ਸਭ ਕੁਝ ਭੁੱਲ ਗਈ ਆ। ਮਾਰ ਪਿੰਦਰ ਦੀਆਂ ਤਿਆਰੀਆਂ ਨਾਲ ਕਰਨ ਡਈ ਏ, ਮੇਰੇ ਨਾਲ ਪਿੰਦਰ ਨੇ ਜਾਣਾ। ਨਾ ਪਿੰਦਰ ਤੇਰੇ ਨਾਲ ਚਲ ਗਿਆ ਤੇ ਸਾਨੂੰ ਕਿਹਨੇ ਵੇਖਣਾ ਮੁੜ ਕੇ?
ਅਵਨ, ਗੱਲ ਸੁਣੀ।
ਹਾਂਜੀ। ਕੀ ਕਹਿਣਾ ਹੁਣ ਤੁਸੀਂ ਮੈਨੂੰ, ਗੱਲ ਸੁਣੀ। ਅੱਗੇ ਕੰਮ ਨਹੀਂ ਮੁੱਕਣ ਡਿਆ ਮੇਰਾ।
ਵਿਹਲੀ ਹੋ ਗਈ ਆ?
ਹੋ ਗਈ ਆ ਹੁਣ ਅਜੇ ਭਾਂਡੇ ਮਾਂਜ ਕੇ ਠੀਕ ਹੈ। ਹੁਣ ਤੁਸੀਂ ਕੀ ਕਹਿਣਾ ਮੈਨੂੰ?
ਉਹ ਮੈਂ ਕੀ ਆਨਾ ਵਾ, ਮੈਂ ਨਾ ਲਾਈਟ ਹੁਣ ਰਾਤ ਨੂੰ ਆਉਂਦੀ ਆ ਤੇ ਐਂ ਕਰੀਏ ਵੀ ਪੇਕਿਆਂ ਤੇਰਿਆਂ ਤੋਂ ਹੋਈਏ।
ਅੱਛਾ, ਅੱਜ ਕਿੱਥੋਂ ਦਿਨ ਚੜ ਗਿਆ, ਪੇਕੇ ਹੋਈ ਹੈ।
ਉਹ ਦਿਨ ਤੇ ਇਦਾਂ ਹੀ ਚੜਦਾ ਵਾ, ਦਿਨ ਨੂੰ ਕੀ ਹੋਣਾ ਵਾ। ਮੈਂ ਨਾ ਵਿਹਲੇ ਸੀ ਤੇ ਹੁਣ ਹੋਈਏ।
ਚਲੋ ਕੋਈ ਨੀ, ਮੈਂ ਚੱਲ ਜੰਨੇ ਆ ਫਿਰ। ਸ਼ੁਕਰ ਹੈ ਕਿਤੇ ਤੁਸੀਂ ਵੀ ਕਿਹਾ ਵੀ ਪੇਕੇ ਹੋਈਏ।
ਉਹ ਚੱਲ ਮੈਂ ਕਿਹਾ ਆਂਦੀ ਰਹਿਨੀ ਆ ਤੂੰ ਰੋਜ਼ ਤੇ ਅੱਜ ਜਾ ਹੀ ਆਉਂਦੇ ਆ, ਕੀ ਕਰਨਾ ਵਿਹਲਿਆਂ ਇੱਥੇ।
ਆਹੋ, ਮੈਂ ਤੁਹਾਨੂੰ ਕਦੋਂ ਦੀ ਕਹਿੰਨੀ ਆ, ਤੁਸੀਂ ਜਾਂਦੇ ਹੀ ਨਹੀਂ ਹੋ। ਚਲ ਤਾਂ ਵੀ ਚੰਗਾ, ਅੱਜ ਤੁਸੀਂ ਆਪ ਹੀ ਮੈਨੂੰ ਕਹਿ ਤਾ ਵੀ ਚੱਲ ਜੰਨੇ ਆ। ਕੋਈ ਨੀ, ਬਸ ਮੇਰਾ ਕੰਮ ਹੋ ਗਿਆ ਵਾ ਤੇ ਆਪਾਂ ਚੱਲਦੇ ਆ, ਤੇ ਤੁਸੀਂ ਨਹਾ ਧੋ ਲਓ।
ਚੱਲ ਕੋਈ ਨੀ, ਨਹਾ ਲੈਣਾ ਮੈਂ ਮੈਂ ਹਵੇਲੀ ਵਾਲ ਕੰਮ ਜਿਹਾ ਕਰਨਾ ਵਾ, ਉਹ ਕਰ ਲੈਣਾ ਪਹਿਲਾਂ ਤੇ ਫੇਰ ਜਾਂਦੇ ਆ, ਕੋਈ ਨੀ।
ਆਓ ਤੇ ਉਚਰ ਨੂੰ ਮੇਰਾ ਕੰਮ ਹੋ ਜਾਣਾ ਵਾ, ਜਾਓ ਤੁਸੀਂ ਘਰ ਆਓ।
ਚੱਲ ਮੈਂ ਕਰਦਾ ਵਾਂ, ਉਹ ਪੱਠਿਆਂ ਵਾਲੀ ਮੈਂ ਗੋਪੀ ਨੂੰ ਕਹਿ ਦਿੰਦਾ ਵਾਂ ਤੇ ਉਹ ਆਪੇ ਪਾ ਦੂਗਾ। ਕੀ ਪਤਾ ਉੱਥੇ ਗਿਆ ਤੇ ਕਿੰਨਾ ਕੁ ਟਾਈਮ ਲੱਗ ਜਾਣਾ ਵਾ।
ਚਲੋ ਵੇਖ ਲਓ, ਵੇਖ ਲਓ ਫਿਰ ਤੁਹਾਡੀ ਮਰਜ਼ੀ, ਮੈਂ ਤਾਂ ਝੱਟ ਤਿਆਰ ਹੋ ਜਾਣਾ ਵਾ।
ਨਾਲੇ ਠੰਡੇ ਹੋਏ ਆਵਾਂਗੇ ਉੱਥੋਂ। ਹੈਂ,
ਬੱਲੇ, ਬੜੀਆਂ ਸਲਾਹਾਂ ਹੋਣ ਡੀਆਂ ਅੱਜ ਤੁਹਾਡੀਆਂ ਦੋਵਾਂ ਦੀਆਂ, ਕੀ ਸਲਾਹ ਕਰਨ ਡੇ ਜੇ?
ਲੈ ਸਲਾਹ ਕੀ ਕਰਨੀ ਮੰਮੀ, ਮੈਂ ਵੀ ਅੱਜ ਠੰਡਾ ਵਾ ਤੇ ਇਹਦੇ ਪੇਕਿਆਂ ਤੋਂ ਹੋਈਏ, ਨਾਲੇ ਵਿਹਲੇ ਦਿਨ ਵਾ ਹੁਣ।
ਹੂੰ।
ਦੱਸਦਾ ਨਾ, ਹੁਣ ਕਿੱਥੇ ਜਾਇਆ ਜਾਣਾ।
ਅੱਛਾ, ਪੇਕੇ ਜਾਣਾ ਵਾ?
ਹਾਂ ਮੰਮੀ, ਕਿੰਨੀ ਦੇਰ ਹੋ ਗਈ ਤੇ ਮੈਂ ਤੇ ਇਹਨਾਂ ਨੂੰ ਕਦੋਂ ਦੀ ਕਹਿੰਨੀ ਆ, ਤੇ ਹੁਣ ਅੱਜ ਫ੍ਰੀ ਆ ਤੇ ਕਹਿੰਦੇ ਚੱਲ ਜੰਨੇ ਆ।
ਚੋਰੀ ਚੋਰੀ ਤਾਂ ਇੱਥੇ ਆਣ ਕੇ ਸਲਾਹਾਂ ਕਰਨ ਡਈ ਆ ਹੈ ਵੀ
ਉਹ ਨਹੀਂ
ਮੈਂ ਨੀ ਮੰਮੀ ਕੀਤੀ, ਉਹਨਾਂ ਨੇ
ਮੰਮੀ ਨੂੰ ਪਤਾ ਨਾ ਲੱਗ ਜੇ।
ਨਹੀਂ ਮੰਮੀ, ਸਲਾਹ ਇਹਨੇ ਨੇ ਕੀਤੀ, ਮੈਂ ਹੀ ਆਖਿਆ ਵਿਹਲੇ ਦਿਨ ਵਾ ਤੇ ਹੁਣ ਜਾਈਏਗਾ।
ਮੈਨੂੰ ਕਿਹਾ ਵਾ।
ਵੇ ਤੇਰੇ ਕੰਨਾਂ 'ਚ ਇਹੋ ਫੁਸਰ ਫੁਸਰ ਕਰਦੀ ਰਹਿੰਦੀ ਆ, ਮੈਨੂੰ ਇਹਦੀ ਆਦਤ ਦਾ ਪਤਾ ਨਹੀਂਗਾ। ਸਾਰਾ ਦਿਨ ਤੋੜ ਤੋੜ ਖਾਂਦੀ ਹੋਣੀ ਇਹਨੂੰ।
ਮੰਮੀ, ਮੈਂ ਕਾਹਤੋਂ ਫੁਸੜ ਫੁਸੜ ਕਰਨੀ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਆਪ ਹੀ ਕਿਹਾ ਵਾ।
ਉਹ ਨਹੀਂ ਮੰਮੀ, ਮੈਂ ਹੀ ਆਖਿਆ ਸੀ, ਇਹਨੇ ਕਿੱਥੋਂ ਕਹਿਣਾ, ਇਹ ਕਿਤੇ ਨਾਂ ਹੀ ਨਹੀਂ ਲੈਂਦੀ ਜਾਂਦਾ ਤੇ।
ਤੈਨੂੰ ਸਹੁਰਿਆਂ ਦਾ ਚਾਅ ਚੜਿਆ ਫਿਰ ਹੈ।
ਉਹ ਨਹੀਂ, ਮੈਂ ਕਿਹਾ ਚੱਲ ਕਦੀ ਖੜਿਆ ਤੇ ਨਹੀਂ, ਇਹਨੂੰ ਲੈ ਹੀ ਜਾਈਏ ਅੱਜ।
ਮੈਂ ਤੇ ਮੰਮੀ ਕਹਿ ਕਹਿ ਕੇ ਹਾਰ ਗਈ ਆ, ਮੈਨੂੰ ਕੋਈ ਖੜਦਾ ਨਹੀਂ ਤੇ ਮੈਂ ਕਾਹਤੋਂ ਕਹਿਣਾ ਉਹਨਾਂ ਨੂੰ।
ਉਹ ਚੱਲ ਜਾਣ ਦੋ ਹਾਂ, ਤੁਸੀਂ ਇੱਥੇ ਕੀ ਕਰਾਉਣਾ ਵਾ?
ਨਾ ਜਾ, ਇੱਥੇ ਕਿਹੜਾ ਕਸੀਦਾ ਕੱਢਣ ਡਈ ਆ? ਇੱਕ ਸੂਟ ਤਾਂ ਸਾਰੇ ਦਿਨ ਚ ਸੀਪਦਾ ਨੀ ਇਹਦੇ ਕੋਲ ਹੈ। ਜ਼ਬਾਨ ਵਾ ਗਿੱਠ ਲੰਮੀ, ਉਹੋ ਹੀ ਚਲਾਉਣੀ ਆਉਂਦੀ ਇਹਨੂੰ। ਜਾ ਘੜੀ ਆਪਣੀ ਮਾਂ ਦਾ ਵੀ ਸਿਰ ਖਾਇਆ ਜਾ ਕੇ, ਹੋਇਆ ਜਾ ਕੇ।
ਚੱਲ ਮੈਂ ਗੋਪੀ ਨੂੰ ਕਹਿਵਾਂ ਮਾੜਾ ਜਿਹਾ ਹੈਂ।
ਮੰਮੀ, ਏਦਾਂ ਤੇ ਮੈਂ ਉੱਥੇ ਹੀ ਰਹਿ ਲੈਣੀ, ਕੋਈ ਗੱਲ ਨਹੀਂ, ਮੈਂ ਹਫਤਾ ਰਹਿ ਆਉਂਦੀ ਆ, ਫਿਰ ਤੁਹਾਨੂੰ ਪਤਾ ਲੱਗ ਜੂਗਾ।
ਰਹਿ ਲਈ ਰਹਿ ਲਈ, ਭਰਜਾਈਆਂ ਤੇਰੀਆਂ ਨੇ ਝੱਲਣਾ ਤੈਨੂੰ ਜਿੰਨੀ ਤੇਰੀ ਜ਼ਬਾਨ ਵਾ। ਅਗਲੇ ਅਗਲੇ ਦਿਨ ਹੀ ਕਹਿਣਾ ਝੋਲੇ ਚ ਕੱਪੜੇ ਪਾ ਕੇ ਉੱਡਦੀ ਬਣ ਇੱਥੋਂ, ਠੀਕ ਆ ਨਾ?
ਉਹ ਨੀ ਮੰਮੀ ਏਦਾਂ ਕਹਿੰਦੀਆਂ, ਝੱਲ ਲੈਂਦੀਆਂ ਹੁੰਦੀਆਂ ਵਾ।
ਹੂੰ, ਚੱਲਦੀਆਂ ਤੈਨੂੰ। ਜਾ ਹੋ ਤਿਆਰ।
ਮੈਂ ਵੀ ਵੇਹਨੀ ਆ।
ਕਿੱਦਾਂ ਆਣ ਕੇ ਬਾਹਰ ਤੇ ਕੰਨ ਡਈ ਆ ਭਰਨ, ਤੇ ਨਾਲੇ ਇਹਦਾ ਹਾਲ ਵੇਖ ਕਿੱਦਾਂ ਮਗਰ ਲੱਗਾ ਇਹਦੇ। ਚੱਲ ਅੱਜ ਚੱਲੀਏ, ਅੱਜ ਠੰਡਾ ਵਾ। ਹੈ ਇਹਨੂੰ ਇਹ ਨੀ ਪਤਾ ਲੱਗਦਾ ਵੀ ਪਿਓ ਘਰ ਨੀਗਾ ਤੇ ਪੱਠੇ ਕਿੰਨੇ ਪਾਉਣੇ ਆ, ਡੰਗਰ ਧੁੱਪੇ ਛਾਵੇਂ ਕਿੰਨੇ ਕਰਨੇ ਆ। ਜੱਦਾ ਸਹੁਰਿਆਂ ਦਾ, ਸਹੁਰੇ ਚੱਲਿਆ ਮੈਂ ਅੱਜ।
ਹਾਏ ਹਾਏ, ਮੈਨੂੰ ਚੱਕਰ ਹੀ ਆਈ ਜਾਣ ਡੇ ਅੱਜ ਸਵੇਰ ਦੇ। ਇੱਦਾਂ ਕਰਨੀ ਆ, ਝਾੜੂ ਬਾਅਦ ਚ ਲਾਉਂਦੀ ਆ, ਮੈਂ ਘੁੱਟ ਪਾਣੀ ਪੀਣੀ ਆ। ਹਾਏ ਹਾਏ, ਪਤਾ ਨਹੀਂ ਕੀ ਹੋਈ ਜਾਂਦਾ, ਚੱਕਰ ਹੀ ਆਈ ਜਾਣ ਡੇ ਆ। ਅੱਗੇ ਤੇ ਇਦਾਂ ਹੁੰਦਾ ਨਹੀਂ ਕਦੀ। ਪਤਾ ਲਵ ਵੀ ਪਤਾ ਨਹੀਂ ਕਿੱਥੇ ਚਲ ਗਏ ਆ। ਹਾਏ ਹਾਏ ਹਾਏ, ਅੱਜ ਤੇ ਗਰਮੀ ਵੀ ਬੜੀ ਆ।
ਉਹ ਗੁਰਲੀਨ,
ਹਾਂਜੀ।
ਕੀ ਹੋਇਆ ਵਾ?
ਮੈਨੂੰ ਤਾਂ ਖੁਦ ਨਹੀਂ ਪਤਾ ਆਉਣ ਲੱਗਣ ਡਿਆ, ਚੱਕਰ ਹੀ ਆਈ ਜਾਣ ਡੇ ਸਵੇਰ ਦੇ।
ਚੱਕਰ ਆਈ ਜਾਣ ਡੇ ਆ?
ਆਹੋ, ਤੇ ਘਬਰਾਹਟ ਜੀ ਹੋਈ ਜਾਣ ਡਈ ਆ।
ਬੁਖਾਰ ਬਖੂਰ ਤੇ ਨਹੀਂ ਹੋ ਗਿਆ?
ਪਤਾ ਨਹੀਂ ਮੈਨੂੰ ਹੁਣ।
ਤੇ ਰੋਟੀ ਖਾਧੀ ਆ ਕਿ ਨਹੀਂ?
ਰੋਟੀ ਤੇ ਮੈਂ ਖਾਧੀ ਸੀ।
ਤੂੰ ਹੀ ਨਾ ਗੁਰਲੀਨ, ਤੈਨੂੰ ਪਤਾ ਗਰਮੀ ਕਿੰਨੀ ਆ। ਗੁਰਲੀਨ ਨੇ ਇੱਥੇ ਬਹਿ ਏਸੀ ਵਾਲੇ ਅੰਦਰ ਆਉਣਾ।
ਹਾਏ ਹਾਏ, ਏਸੀ ਵਾਲੇ ਅੰਦਰੋਂ ਹੀ ਤੇ ਅੱਗੇ ਉੱਠੀ ਆ, ਹਜੇ ਦੋਵਾਂ ਅੰਦਰਾਂ 'ਚ ਝਾੜੂ ਲਾਇਆ ਵਾ। ਤਾਂ ਅੱਜ ਨਾ ਮੈਨੂੰ ਨਾ ਸਵੇਰ ਦੇ ਘਬਰਾਹਟ ਹੋਈ ਜਾਣ ਡਈ ਆ, ਚੱਕਰ ਹੀ ਆਈ ਜਾਣ ਡਈ ਆ, ਤੇ ਮੈਂ ਸਗੋਂ ਤੁਹਾਨੂੰ ਦੱਸਣਾ ਵੀ ਸੀ।
ਤੇ ਮੈਂ ਪਾਣੀ ਲਿਆਵਾਂ ਤੇਰੇ ਲਈ?
ਹਾਏ ਹਾਏ, ਪਾਣੀ ਤਾਂ ਹੁਣ ਹਜੇ ਮੈਂ ਪੀਤਾ ਵਾ।
ਫੇਰ ਇਹ ਕਰਨਾ ਇੰਨੇ ਚੱਕਰ ਆਉਂਦੇ ਆ।
ਮੈਂ ਕਹਿਣ ਡਈ ਕਿਤੇ ਬੀਪੀ ਨਾ ਘਟਿਆ ਹੋਏ, ਚੈੱਕ ਕਰਾਉਣੇ ਆ।
ਇਦਾਂ ਕਰਦੇ ਆ ਗੁਰਲੀਨ, ਆਪਣਾ ਚੈੱਕ ਕਰਾ ਕੇ ਆਉਂਦੇ ਆ, ਕਿਉਂਕਿ ਅੱਜ ਕੱਲ ਪਤਾ ਨਹੀਂ ਆ ਸਰੀਰਾਂ ਦਾ, ਘੜੀ ਕੁ ਢਿੱਲ ਕਰੀਏ ਤੇ ਮੁੜ ਕੇ ਜ਼ਿਆਦਾ ਵਧਾਉਣ ਵੱਜੇ ਹਨਾ। ਹੁਣ ਤੇ ਪੰਜ ਮਿੰਟ ਲੱਗਣੇ ਆ, ਕਿਹੜਾ ਆਪਾਂ ਦੂਰ ਜਾਣਾ ਵਾ, ਅੱਡੇ ਤੇ ਤੇ ਜਾਣਾ ਆਪਣੇ।
ਚਲੋ ਕੋਈ ਗੱਲ ਨਹੀਂ,
ਤੇ ਚੱਲੀਏ ਫਿਰ?
ਚੱਲ ਜਾਂਦੇ ਆ, ਮੈਂ ਦਸ ਕੁ ਮਿੰਟ ਰੈਸਟ ਨਾ ਕਰ ਲਾਂ।
ਚੱਲ ਕਰ ਲਾ ਗੁਰਲੀਨ, ਇਦਾਂ ਵਾ ਵੀ ਤੂੰ ਰੈਸਟ ਕਰ ਤੇ ਫਿਰ ਆਪਾਂ ਚੱਲਦੇ ਆਂ। ਖਲੋ ਜਾ ਇੱਕ ਇੱਕ ਮਿੰਟ ਰੁਕ।
ਮੈਨੂੰ ਆਹ ਸਰਾਣਾ ਦਓ ਹੁਣ।
ਆ ਲਾ। ਏਸੀ ਥੋੜਾ ਤੇਜ਼ ਕਰਦਾ ਕਿ ਠੀਕ ਆ?
ਨਹੀਂ, ਚੱਲ ਠੀਕ ਆ।
ਚੱਲ ਗੁਰਲੀਨ, ਮੈਂ ਕੀ ਕਹਿਣ ਡਿਆ ਵਾਂ, ਨਿੰਬੂ ਪਾਣੀ ਬਣਾ ਕੇ ਲਿਆਵਾਂ?
ਹਾਂਜੀ, ਲੈ ਆਓ, ਜੇ ਉਹਨਾਂ ਫਰਕ ਪੈ ਜਾਏਗਾ ਫਿਰ ਦਵਾਈ ਰਹਿਣ ਹੀ ਦਾਂਗੇ।
ਉਹ ਨਹੀਂ ਨਹੀਂ, ਦਵਾਈ ਆਪਾਂ ਜ਼ਰੂਰ ਚੈੱਕਅਪ ਕਰਾ ਕੇ ਆਉਣਾ ਹੈਗਾ। ਇਹ ਆ ਵੀ ਇਹਦੇ ਨਾਲ ਇਹ ਆ ਮਾੜਾ ਜਿਹਾ ਤੂੰ ਸੈੱਟ ਹੋ ਜੰਨੀ ਆ ਤੇ ਫਿਰ ਆਪਾਂ ਜਾ ਕੇ ਤੇ ਇੱਕ ਵਾਰੀ ਦਵਾਈ ਦਵਾਈ ਲੈ ਆਵਾਂਗੇ।
ਚਲੋ ਠੀਕ।
ਤੇ ਨਾਲੇ ਇਹ ਆ ਨਾ ਪਤਾ ਲੱਗ ਜਾਂਦਾ ਗੁਰਲੀਨ ਕੀ ਹੈ ਤੇ ਕੀ ਨਹੀਂ ਹੈ। ਹੁਣ ਸਾਡਾ ਆਪਣਾ ਗੈਸ ਹੀ ਹੈ, ਬੀਪੀ ਕੀ ਪਤਾ ਘਟਿਆ ਕਿ ਜਾਂ ਬੁਖਾਰ ਆ।
ਯਾਰ ਢੋੜ ਜੀ ਲੱਗ ਗਈ, ਇੱਥੇ ਜਗਾੜ ਜਿਹਾ ਪਿਆ ਸੀ, ਰੱਖੀ ਤੇ ਕਿਤੇ ਇੱਥੇ ਕਿਤੇ ਸੀ। ਇਹ ਕਿਤੇ ਨਾ ਕਿਤੇ ਜੀਵਨ ਦੇ ਹੱਥ ਆ ਗਈ ਆ ਤੇ ਜਾਂ ਮੁੰਡੇ ਦੇ। ਇਹਨਾਂ ਨੂੰ ਬੜੀ ਵਾਰੀ ਆਖਿਆ ਵਾ ਵੀ ਚੀਜ਼ ਸਾਂਭ ਕੇ ਰੱਖਣੀ ਪੈਂਦੀ ਆ। ਚੱਲ ਕੋਈ ਨਹੀਂ, ਮਾਰਨਾ ਆਵਾਜ਼। ਉਹ ਜੀਵਨ, ਇਹ ਜੀਵਨ,
ਹਾਏ ਹਾਏ, ਕਿਤੇ ਨਾ ਹੀ ਸਵਾਦ ਨਾਲ ਲੱਲਿਆ ਕਰੋ ਮੇਰਾ ਹੈ। ਇੰਨੇ ਸਾਲ ਵਿਆਹ ਨੂੰ ਹੋ ਗਏ ਆ, ਕਦੀ ਚੱਜ ਨਾਲ ਨਾਂ ਲਿਆ ਜੇ ਇਹ ਜੀਵਨੇ ਇਹ ਜੀਵਨੇ।
ਉਹ ਬੈਰਰ ਮਾਨਾ, ਉਹ ਰੌਲੀ ਪਾਉਣ ਲੱਗੀ ਆ। ਉਹ ਮੇਰੀ ਗੱਲ ਸੁਣ, ਉਹ ਪਿੰਦੂ ਕਿੱਥੇ ਆ?
ਪਿੰਦੂ ਲੱਭਦੇ ਫਿਰਦੇ ਆ, ਪਿੰਦੂ ਦੇ ਵੀ ਪਰ ਨਿਕਲ ਆਏ ਆ। ਅੱਜ ਕੱਲ ਸਹੁਰੇ ਬੜਾ ਜਾਂਦਾ ਹੈ, ਤੇ ਨਾਲੇ ਜਦੋਂ ਪਿਓ ਨੀ ਘਰ ਖਲੋਂਦਾ ਤੇ ਮੁੰਡੇ ਨੇ ਕਿੱਥੋਂ ਖਲੋਣਾ ਵਾ? ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ।
ਮੇਰੀ ਗੱਲ ਸੁਣ ਲਾ, ਬਹੁਤੀਆਂ ਕਹਾਣੀਆਂ ਨਾ ਪਾ, ਉਹਨੂੰ ਕੋਈ ਕੰਮ ਪੁੱਛਣਾ ਸੀ, ਠੀਕ ਆ?
ਨਾ ਕੀ ਪੁੱਛਣਾ ਹੈ ਉਹਨੂੰ, ਮੈਨੂੰ ਦੱਸ ਦੋ।
ਉਹ ਪੁੱਛਣਾ ਪਛਣਾ ਕੀ ਸੀ, ਇੱਥੇ ਕਿ ਮੈਂ ਨਾ ਰੱਖਿਆ ਜਗਾੜ ਜਿਹਾ ਤੇ ਤੇਰੇ ਹੱਥ ਹੀ ਕਿਤੇ ਆ ਗਿਆ।
ਕਿਹੜੇ ਜੁਗਾੜ ਦੀ ਗੱਲ ਕਰਦੇ ਜੇ?
ਆ ਸੜ ਜੇ ਤੁਹਾਡਾ ਜਗਾੜ ਹੈ, ਅੱਗ ਲੱਗੇ ਜਾ ਕੇ ਚੁੱਲ੍ਹੇ 'ਚ ਪਵੇ ਜਾ ਕੇ। ਜਗੈੜ ਰੱਖਿਆ ਇੱਥੇ ਮੈਂ ਮੈਂ ਹੀ ਰੱਖਿਆ ਵਾ, ਦੱਸੋ।
ਤੇਰੀ ਹਿੰਮਤ ਕਿਤਨਾ ਵੀ ਇੱਥੇ ਚੀਜ਼ ਚੁੱਕਣ ਦੀ ਹੈ? ਮੇਰਾ ਜੀ ਕਰਨਾ ਇੱਟ ਫੜ ਕੇ ਨਾ ਤੇ ਤੇਰੇ ਸਿਰ 'ਚ ਮਰਾਂ ਤੇਰੇ ਮੈਂ। ਕਰਦੀ ਕੀ ਫਿਰਦੀ ਐ?
ਨਾ ਮਾਰ ਦੋ ਮੇਰੇ ਸਿਰ 'ਚ, ਮਾਰ ਦੋ, ਕਰ ਦੋ ਟੋਟੇ ਮੇਰੇ ਸਿਰ ਦੇ, ਸਿਆਪਾ ਮੁੱਕ ਜੇ। ਜੀਵਨ ਮਰ ਜੂਗੀ ਨਾ ਤੇ ਸਾਰੇ ਸਿਆਪੇ ਹੀ ਮੁੱਕ ਜਾਣਗੇ ਹੈ।
ਉਹ ਜਾ ਜਾ।
ਨਾ ਕੋਈ ਆਉਂਦਿਆਂ ਨੂੰ ਪੁੱਛੇ ਤੇ ਨਾ ਕੋਈ ਜਾਂਦੇ ਨੂੰ ਪੁੱਛੇ ਵੀ ਕਿੱਥੋਂ ਆਇਆ ਤੇ ਕਿੱਥੇ ਗਿਆ।
ਜੇ ਪਤਾ ਲੱਗ ਗਿਆ ਨਾ ਕਿਤੇ ਡੋਲਿਆ ਡਾਲਿਆ ਵਾ ਕੋਈ, ਤੇ ਫੇਰ ਮੇਰੇ ਤੋਂ ਬੁਰਾ ਕੋਈ ਨਹੀਂ। ਆ ਲੈਂਦੇ ਜਿਹੜਾ ਪਿੰਦਰ ਨੂੰ।
ਮੈਂ ਡੋਲਤੀ ਜੇ, ਡੋਲਤੀ ਜੇ ਮੈਂ, ਜੋ ਕਰਨਾ ਕਰ ਲੋ।
ਉਹ ਜਾ ਮਰ ਪਰੇ ਜਾ ਕੇ ਕਿਤੇ।
ਵੇਖਾਂ ਕਿੱਦਾਂ ਅੱਗ ਲੱਗੀ ਆ ਹੁਣ, ਕਿੱਦਾਂ ਇੱਟ ਫੜ ਕੇ ਮੇਰੇ ਸਿਰ 'ਚ ਮਾਰਨ ਪਿਆ, ਨਾ ਤੇ ਮਾਰ ਦਿੰਦਾ।
ਫੜਾਤੀ ਦੇਤੀ ਵੇਖ ਲਈ ਨਾ ਨਕਬਰੀ।
ਸ਼ੁਕਰ ਆ ਪ੍ਰਮਾਤਮਾ, ਸਾਡੇ ਘਰ ਵੀ ਖੁਸ਼ੀਆਂ ਆਉਣਗੀਆਂ।
ਗੱਲੀ ਨੂੰ ਪਾਣੀ ਲਿਆਵਾਂ ਤੇਰੇ ਲਈ?
ਪਾਣੀ ਕੀ ਮੈਂ ਪੀਣਾ ਵਾ, ਹੁਣ ਤੇ ਤੁਸੀਂ ਜੂਸ ਪਿਆ ਕੇ ਲਿਆਏ ਤੇ ਇੰਨੀ ਛੇਤੀ ਪਿਆਸ ਲੱਗ ਜਾਂਦੀ ਆ।
ਹੁਣ ਮੇਰੀ ਡਬਲ ਜ਼ਿੰਮੇਵਾਰੀ ਜੋ ਹੋ ਗਈ ਆ, ਹੁਣ ਤੇ ਮੈਨੂੰ ਤੈਨੂੰ ਮਿੰਟ ਮਿੰਟ ਬਾਅਦ ਪਾਣੀ ਪੁੱਛਣਾ ਪੈਣਾ ਵਾ। ਅੱਗੇ ਤੇਰੀ ਕੱਲੀ ਦੀ ਫਿਕਰ ਹੁੰਦੀ ਸੀ, ਹੁਣ ਤੇ ਦੋ ਜਾਣਿਆਂ ਦੀ ਫਿਕਰ ਮੈਨੂੰ ਹੋਣੀ ਆ।
ਚੱਲ ਇਹੋ ਭੱਜ ਨਾ ਮੈਨੂੰ ਪੁੱਛੋਗੇ ਤੇ ਸਹੀ।
ਲੈ ਤੂੰ ਤੇ ਐਂ ਕਹਿਣ ਡਈ ਜਿੱਦਾਂ ਅੱਗੇ ਕਿਤੇ ਤੈਨੂੰ ਪੁੱਛਿਆ ਹੀ ਨਹੀਂ ਆ। ਤੇ ਓਦਾਂ ਗੱਲੀ ਹੁਣ ਖੁਸ਼ ਆ ਨਾ ਪੂਰੀ?
ਹੋਰ ਖੁਸ਼ ਹੋਣਾ ਕਿਉਂ ਨਹੀਂ ਆ?
ਇਹ ਵੇਲਾ ਗੁਰੂ ਰਾਮਦਾਸ ਦੀ ਕਿਰਪਾ ਏ ਤੇ ਫੇਰ ਹੀ ਘਰਾਂ 'ਚ ਇਦਾਂ ਦੀਆਂ ਖੁਸ਼ੀਆਂ ਆਉਂਦੀਆਂ ਹਨਾ।
ਹੋਰ ਅਸੀਂ ਵੀ ਦੋਵੇਂ ਜੀ ਇਕੱਲੇ ਤੁਰੇ ਫਿਰਦੇ ਹਾਂ, ਤੁਹਾਡੇ ਘਰ ਵੀ ਚੱਲ ਨਵਾਂ ਮੈਂਬਰ ਆਏਗਾ, ਉਹਦੇ ਆਰੇ ਅਸੀਂ ਲੱਗੇ ਰਿਹਾ ਕਰਨਾ, ਪਤਾ ਨਹੀਂ ਲੱਗਿਆ ਕਰਨਾ ਕਦੋਂ ਸਵੇਰ ਚੜ ਗਈ ਤੇ ਕਦੋਂ ਸ਼ਾਮੀ ਪੈ ਗਈ।
ਸਹੀ ਗੱਲ ਆ ਗੁਰਲੀਨ, ਮੈਂ ਜਦੋਂ ਘਰੋਂ ਗਿਆ ਹਨਾ ਤੇ ਉਦੋਂ ਮੈਨੂੰ ਪਤਾ ਕੀ ਟੈਨਸ਼ਨ ਸੀ ਜਦੋਂ ਤੈਨੂੰ ਖੜਿਆ ਵਾ ਇੱਥੇ ਮੈਡੀਕਲ ਤੇ, ਮੈਂ ਕਿਹਾ ਕਿਤੇ ਮਣਾ ਹੋਰ ਹੀ ਨਾ ਕਿਤੇ ਟਾਈਫਾਇਡ ਨਿਕਲ ਆਏ ਜਾਂ ਕੋਈ ਬੁਖਾਰ ਨਿਕਲ ਆਏ, ਇਹ ਤੇ ਅੱਗੇ ਵਿਚਾਰੀ ਸਰੀਰੋਂ ਕਮਜ਼ੋਰ ਆ, ਹੋਰ ਮਤ ਗਰਮੀਆਂ ਇਸੇ 'ਚ ਚੱਕਰ ਲੰਘ ਜਾਂਦੀਆਂ। ਪਰ ਉਹ ਪ੍ਰਮਾਤਮਾ ਵੇਲਾ ਬੇਅੰਤ ਆ, ਉਹਦੀ ਨਿਗਾਹ ਸਵੱਲੀ ਹੋਏ ਤੇ ਸੋਚੀਦਾ ਕੁਝ ਆ ਤੇ ਹੋ ਕੁਝ ਜਾਂਦਾ। ਕਿੱਡੀ ਵੱਡੀ ਖੁਸ਼ੀ ਦੇ ਦਿੱਤੀ ਪਰਮਾਤਮਾ ਨੇ।
ਹੋਰ ਮੇਰਾ ਤੇ ਦਿਲ ਕਰਨ ਡਿਆ ਮੰਮੀ ਨੂੰ ਫੋਨ ਕਰਾਂ, ਤੇ ਇੱਕ ਦਿਲ ਕਰਨ ਡਿਆ ਮੈਂ ਨਾ ਜਾ ਕੇ ਮੰਮੀ ਨੂੰ ਦੱਸਾਂ ਤੇ ਮੰਮੀ ਨੇ ਬੜੀ ਖੁਸ਼ ਹੋ ਜਾਣਾ।
ਸਹੀ ਗੱਲ ਆ ਤੇਰੀ, ਮੰਮੀ ਨੂੰ ਬੜੀ ਖੁਸ਼ੀ ਹੋਣੀ ਆ। ਤੇ ਮੈਂ ਵੀ ਵੀਰ ਨੂੰ ਜਦੋਂ ਸ਼ਾਮਾਂ ਨੂੰ ਦੱਸਿਆ ਨਾ, ਜਦੋਂ ਫੋਨ ਆਇਆ ਉਹਨਾਂ ਦਾ, ਤੇ ਉਹਨਾਂ ਨੇ ਵੀ ਹੁਣ ਤੋਂ ਵੇਖੀ ਲਈ ਗਿਫਟ, ਕਦੀ ਉਹ ਖਿਡੌਣੇ, ਪਤਾ ਨਹੀਂ ਕੀ ਕੀ, ਤੈਨੂੰ ਵੀਰ ਦੇ ਸੁਭਾਅ ਦਾ ਪਤਾ ਹੀ ਆ।
ਹੋਰ ਹੈ ਤਾਂ ਸਹੀ ਆ। ਸੱਚ ਮੰਮੀ ਹੁਣਾਂ ਨਾਲ ਮੇਰੀ ਵੀ ਗੱਲ ਕਰਾ ਦਿਓ, ਮੈਂ ਵੀ ਦੱਸਾਂਗੀ ਵੀ ਤੁਸੀਂ ਦਾਦੀ ਬਣਨ ਵਾਲੇ ਹੋ।
ਕੋਈ ਨਹੀਂ, ਕਰਾ ਦਾਂਗਾ ਗੁਰਲੀਨ। ਨਾਲੇ ਇੱਕ ਗੱਲ ਹੋਰ ਗੁਰਲੀਨ, ਹੁਣ ਤੂੰ ਹੀ ਥੋੜੀ ਜਿਹੀ ਨਾ ਸਿਆਣੀ ਹੋ ਜੀ, ਅੱਗੇ ਵਾਂਗੂ ਨਿਆਣਪੁਣ ਨਾ ਬਹੁਤਾ ਕਰੀ ਵੀ ਕਦੀ ਮੈਂ ਫੁੱਲਵੜੀਆਂ ਕੱਢ ਲਈਆਂ ਈ, ਕਦੀ ਟਿੱਕੀਆਂ ਖਾ ਲਈਆਂ ਲਿਆ ਕੇ ਮੰਗਾ ਕੇ ਖਾ ਲਈ, ਪਰ ਥੋੜੇ ਤਲੀ ਚਲੀ ਚੀਜ਼ ਦਾ ਡਾਕਟਰ ਨੇ ਕਿਹਾ ਪਰਹੇਜ਼ ਰੱਖਿਓ। ਤੇ ਇਹ ਆ ਵੀ ਰੋਟੀ ਰਾਟੀ ਜਿਹੜੀ ਨਾ ਟਾਈਮੋ ਟਾਈਮ ਖਾਇਆ ਕਰੀ, ਇਹ ਨਹੀਂ ਆ ਵੀ ਗਿਆਰਾਂ ਵਜੇ ਆ ਛੱਡੇ।
ਚਲੋ ਉਹ ਕੋਈ ਗੱਲ ਨਹੀਂ ਬਾਬਾ, ਖਾ ਲਿਆ ਕਰੂੰਗੀ।
ਉਹ ਮੈਂ ਮੈਨੂੰ ਤੇਰੀ ਫਿਕਰ ਆ ਤੇ ਮੈਂ ਤਦ ਹੀ ਇਹ ਸਭ ਕਹਿਣ ਡਿਆ ਵਾਂ।
ਉਹ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਫਿਕਰ ਕਰਨੀ ਤੇ ਕਰਨੀ ਕਿੰਨੇ ਆ? ਮੰਮੀ ਡੈਡੀ ਤੇ ਬਾਹਰ ਆ, ਵੀਰ ਤੇ ਭਾਬੀ ਵੀ ਨਹੀਂ ਤਾਂ ਉਹਨਾਂ ਨੇ ਮੈਨੂੰ ਪੈਰ ਪੁੰਜੇ ਨਹੀਂ ਲਾਉਣ ਦੇਣਾ।
ਇਹ ਤੇ ਗੱਲ ਤੇਰੀ ਗੱਲ ਸਹੀ ਆ ਵੀ ਫਰਜ਼ ਤੇ ਹੁਣ ਦੁੱਗਣੇ ਹੋ ਗਏ ਆ। ਤੇ ਬਾਕੀ ਇੱਕ ਗੱਲ ਹੋਰ ਹੀ, ਉਹ ਫਰੂਟ ਫਰਾਡ ਜਿਹੜਾ ਨਾ ਉਹ ਵੀ ਹੁਣ ਮਾਸਾ ਖਾ ਲਿਆ ਕਰੀ। ਉਹ ਮੈਂ ਵੇਖਣ ਡਿਆ ਕੱਲ, ਉਹ ਫਰਿੱਜ 'ਚ ਤੂੰ ਕੇਲੇ ਕਿੱਦਾਂ ਦੇ ਆਏ ਆ, ਚਾਰ ਪੰਜ ਦਿਨ ਹੋ ਚੱਲੇ। ਮੈਂ ਹੋਈਆਂ ਵਿੱਚੋਂ ਜਿਹੜੇ ਦੋ ਚਾਰ ਖਾਦੇ ਆ ਕੱਲ, ਉਦਾਂ ਹੀ ਇੱਕ ਦੋ ਗਲ ਗਿਆ ਤੇ ਸੁੱਟਣਾ ਪਿਆ ਬਾਹਰ।
ਚੱਲ ਕੋਈ ਗੱਲ ਨਹੀਂ ਬਾਬਾ, ਖਾ ਲਿਆ ਕਰੂੰਗੀ।
ਪਤਾ ਕੀ ਆ ਬਹੂ, ਆਪਣੇ ਆਪ ਧਿਆਨ ਥੋੜਾ ਰੱਖੀ ਆ।
ਕੋਈ ਗੱਲ ਨਹੀਂ, ਰੱਖਾਂਗੀ।